ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਮਿਹਰ ਘਰ ਦੇ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜਿਹੜੀਆਂ ਕੁਲਜੀਤ ਭੈਣ ਜੀ ਦੀਆਂ ਹਨ। ਸੋ ਪਲੀਜ਼ ਉਹਨਾਂ ਨੂੰ ਬਹੁਤ ਧਿਆਨ ਨਾਲ ਤੁਸੀਂ ਸੁਣਨਾ। ਅੱਜ ਮੇਰਾ ਮਨ ਕੀਤਾ ਕਿ ਜਿਨ੍ਹਾਂ ਨੇ ਸਾਨੂੰ ਗੁਰੂ ਘਰ ਨਾਲ ਜੋੜਿਆ ਹੋਇਆ ਹੈ, ਜਿਨ੍ਹਾਂ ਨੇ ਸਾਨੂੰ ਬਹੁਤ ਅੱਛੇ ਰਾਹ ਦੇ ਵਿੱਚ ਪਾਇਆ ਹੋਇਆ ਹੈ, ਸੋ ਸਾਧ ਸੰਗਤ ਜੀ, ਉਹਨਾਂ ਲਈ ਕੁਝ ਪਿਆਰ ਭਰੇ ਸ਼ਬਦ ਬੋਲਣੇ ਬਣਦੇ ਹੀ ਹਨ। ਸੋ ਉਹਨਾਂ ਲਈ ਮੈਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੈ। ਸੋ ਪਲੀਜ਼ ਤੁਸੀਂ ਸਾਰਿਆਂ ਨੇ ਬਹੁਤ ਹੀ ਧਿਆਨ ਨਾਲ ਸੁਣਨੀ ਹੈ। ਇੰਨਾ ਤਾਂ ਬਣਦਾ ਹੀ ਹੈ। ਸਾਨੂੰ ਉਹਨਾਂ ਨਾਲ ਜੁੜੇ ਹੋਏ ਘੱਟੋ ਘੱਟ 20-22 ਸਾਲ ਹੋ ਚੁੱਕੇ ਹਨ। ਸੋ ਉਹਨਾਂ ਦੇ ਨਾਲ ਰਹਿ ਕੇ ਅਸੀਂ ਆਨੰਦ ਹੀ ਮਾਣਿਆ ਹੈ। ਹਰ ਮੋੜ 'ਤੇ ਉਹਨਾਂ ਨੇ ਸਾਨੂੰ ਮਦਦ ਕੀਤੀ ਹੈ, ਸੁੱਖ ਦੁੱਖ ਦੇ ਸਾਂਝੀ ਵੀ ਹੋਏ ਆ। ਹਰ ਤਰ੍ਹਾਂ, ਕਿਸੇ ਤਰ੍ਹਾਂ ਵੀ ਉਹਨਾਂ ਨੇ ਸਾਡੇ ਵੱਲੋਂ ਮੁੱਖ ਨਹੀਂ ਮੋੜਿਆ। ਕੁਛ ਵੀ ਕਹਿਣਾ ਦੀਦੀ ਨੂੰ ਅਸੀਂ, ਤਾਂ ਦੀਦੀ ਨੇ ਬਿਲਕੁਲ ਸਿਰ ਮੱਥੇ ਗੱਲ ਲੈ ਲੈਂਦੇ ਸੀਗੇ। ਅਤੇ ਦੀਦੀ ਲਈ ਅਸੀਂ ਬਸ ਥੋੜ੍ਹੀ ਜਿਹੀ, ਇੱਕ ਛੋਟੀ ਜਿਹੀ ਪੋਇਮ ਹੈ, ਜਿਹੜੀ ਕਿ ਤੁਸੀਂ ਸਾਰੇ ਪਲੀਜ਼ ਸੁਣੋ ਧਿਆਨ ਨਾਲ। ਅਤੇ ਕਵਿਤਾ ਕੁਛ ਇਸ ਤਰ੍ਹਾਂ ਹੈ। ਕੀ ਲਿਖਾਂ, ਕੀ ਨਾ ਲਿਖਾਂ, ਕੀ ਲਿਖਾਂ, ਕੀ ਨਾ ਲਿਖਾਂ, ਕਿੱਥੋਂ ਸ਼ੁਰੂ ਕਰਾਂ, ਕਿਵੇਂ ਕਰਾਂ, ਕਿੱਥੋਂ ਸ਼ੁਰੂ ਕਰਾਂ, ਕਿਵੇਂ ਕਰਾਂ। ਅਸਲ ਵਿੱਚ ਮੈਂ ਕਾਬਿਲ ਹੀ ਨਹੀਂ ਕੁਝ ਲਿਖਾਂ, ਅਸਲ ਵਿੱਚ ਮੈਂ ਕਾਬਿਲ ਹੀ ਨਹੀਂ ਕੁਝ ਲਿਖਾਂ। ਹਰ ਦਮ ਹਰ ਪਲ ਸਾਲਾਂ ਤੋਂ, ਹਰ ਦਮ ਹਰ ਪਲ ਸਾਲਾਂ ਤੋਂ, ਤੁਹਾਡੇ ਸੰਗ ਤੋਂ ਇੱਕ ਰੰਗ ਮਿਲਿਆ। ਹਰ ਦਮ ਹਰ ਪਲ ਸਾਲਾਂ ਤੋਂ, ਤੁਹਾਡੇ ਸੰਗ ਤੋਂ ਇੱਕ ਰੰਗ ਮਿਲਿਆ। ਰੰਗ ਕੁਛ ਐਦਾਂ ਚੜ੍ਹਿਆ, ਰੰਗ ਕੁਛ ਐਦਾਂ ਚੜ੍ਹਿਆ, ਤਾਂ ਰੱਬ ਰੂਪੀ ਖਜ਼ਾਨਾ ਮਿਲਿਆ। ਰੰਗ ਕੁਝ ਐਦਾਂ ਚੜ੍ਹਿਆ ਕਿ ਰੱਬ ਰੂਪੀ ਖਜ਼ਾਨਾ ਮਿਲਿਆ। ਨਹੀਂ ਕੀਤਾ ਕਦੀ ਗਿਲਾ ਸ਼ਿਕਵਾ, ਨਹੀਂ ਕੀਤਾ ਕਦੀ ਗਿਲਾ ਸ਼ਿਕਵਾ, ਜੋ ਮਿਲਿਆ, ਜੋ ਪਾਇਆ, ਉਸਦਾ ਹੀ ਸ਼ੁਕਰ ਮਨਾਇਆ, ਤੁਸੀਂ ਹੀ ਸਾਨੂੰ ਰੱਬ ਦਿਖਾਇਆ। ਜੋ ਮਿਲਿਆ, ਜੋ ਪਾਇਆ, ਉਸਦਾ ਹੀ ਸ਼ੁਕਰ ਮਨਾਇਆ, ਤੁਸੀਂ ਹੀ ਸਾਨੂੰ ਰੱਬ ਦਿਖਾਇਆ।
ਜ਼ਿੰਦਗੀ ਦੀ ਲੰਮੀ ਦੌੜ ਵਿੱਚ, ਜ਼ਿੰਦਗੀ ਦੀ ਲੰਮੀ ਦੌੜ ਵਿੱਚ ਸਾਨੂੰ ਵੀ ਦੁੱਖ ਸੁੱਖ ਵਿੱਚ ਜੀਣਾ ਸਿਖਾਇਆ। ਜ਼ਿੰਦਗੀ ਦੀ ਲੰਮੀ ਦੌੜ ਵਿੱਚ ਸਾਨੂੰ ਵੀ ਦੁੱਖ ਸੁੱਖ ਵਿੱਚ ਰਹਿਣਾ ਸਿਖਾਇਆ। ਆਪਣੇ ਹੀ ਸਮਾਜ ਵਿੱਚ ਸਿਰ ਉੱਚਾ ਕਰ ਜੀਣਾ ਸਿਖਾਇਆ। ਆਪਣੇ ਹੀ ਸਮਾਜ ਵਿੱਚ ਸਿਰ ਉੱਚਾ ਕਰ ਜੀਣਾ ਸਿਖਾਇਆ। ਕੀ ਕੀ ਸਿਫਤ ਕਰਾਂ ਮੈਂ ਆਪ ਜੀ ਦੀ, ਕੀ ਕੀ ਸਿਫਤ ਕਰਾਂ ਮੈਂ ਆਪ ਜੀ ਦੀ, ਛੋਟਾ ਵੱਡਾ ਸਭਨਾਂ ਨੂੰ ਹੀ, ਛੋਟਾ ਵੱਡਾ ਸਭਨਾਂ ਨੂੰ ਹੀ ਰੱਖਦੇ ਹੋ ਰੂਹ ਵਿੱਚ ਆਪ ਦੀ। ਛੋਟਾ ਵੱਡਾ ਸਭਨਾਂ ਨੂੰ ਹੀ ਰੱਖਦੇ ਹੋ ਰੂਹ ਵਿੱਚ ਆਪ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਪੰਕਤੀਆਂ ਰਾਹੀਂ ਮੈਂ ਦੀਦੀ ਦਾ ਸ਼ੁਕਰਾਨਾ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਗੁਰੂ ਘਰ ਨਾਲ ਜੋੜਿਆ ਹੋਇਆ ਹੈ। ਵਾਹਿਗੁਰੂ ਇਹਨਾਂ ਦੀ ਲੰਬੀ ਉਮਰ ਕਰੇ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਦੇਣ, ਸੱਚੇ ਪਾਤਸ਼ਾਹ ਭੈਣ ਜੀ ਨੂੰ ਖੁਸ਼ੀਆਂ ਦੇਣ, ਜਿਨ੍ਹਾਂ ਨੇ ਸਾਨੂੰ ਬਹੁਤ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਕੋਸ਼ਿਸ਼ ਕੀ, ਵਧਾ ਹੀ ਦਿੱਤਾ ਹੈ ਸਾਨੂੰ ਕੋਸ਼ਿਸ਼। Thank you very much. ਤੇ ਅੱਗੇ ਦੀਦੀ ਸਾਡੇ ਨਾਲ, ਕੁਲਜੀਤ ਭੈਣ ਜੀ, ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ ਔਰ ਸਾਡੇ ਦਿਲਾਂ ਤੇ ਰਾਜ ਕਰਨਾ ਆ ਤੁਸੀਂ ਰਾਜ। Thank you very much, thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।